ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹ ਕਾਰਨ ਸਥਿਤੀ ਗੰਭੀਰ ਹੈ। ਉੱਥੇ ਹੀ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਪੰਜਾਬ ਦੇ ਲੋਕਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ। ਜਿਹੜੇ ਇਲਾਕੇ ਹੜ੍ਹ ਪ੍ਰਭਾਵਿਤ ਨੇ, ਉਹਨਾਂ ਲੋਕਾਂ ਨੂੰ ਘਰਾਂ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ, ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਸਾਬਕਾ ਜਥੇਦਾਰ GianiHarpreet ਸਿੰਘ ਨੇ ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਅਤੇ ਕਿਹਾ ਕਿ ਪੰਜਾਬ ਦੇ ਵਿੱਚ ਹੜ੍ਹ ਤੇ ਸੋਕੇ ਦਾ ਸਭ ਤੋਂ ਵੱਧ ਨੁਕਸਾਨ ਪਾਣੀਆਂ ਦੀ ਗਲਤ ਵੰਡ ਕਰਕੇ ਹੀ ਝੱਲਣਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਹੁਣ ਸਮਾਂ ਆ ਗਿਆ ਹੈ ਕਿ ਪੰਜਾਬ ਆਪਣੇ ਹੱਕ ਦਾ ਪਾਣੀ ਲਵੇ ਅਤੇ ਦੂਜੇ ਸੂਬਿਆਂ ਨੂੰ ਦਿੱਤੇ ਜਾਣ ਵਾਲੇ ਪਾਣੀ ਤੇ ਰਿਆਲਟੀ ਵਸੂਲ ਕਰੇ। ਇਸ ਰਕਮ ਦੇ ਨਾਲ ਡੈਮ ਅਤੇ ਬੰਨਾਂ ਨੂੰ ਮਜ਼ਬੂਤ ਕਰਨ ਦੇ ਨਾਲ ਨਹਿਰੀ ਸਿੰਚਾਈ ਹੇਠ ਰਕਬਾ ਵਧਾਇਆ ਜਾ ਸਕਦਾ ਹੈ। GianiHarpreet ਸਿੰਘ ਨੇ ਦਿੱਲੀ ਤੇ ਹਿਮਾਚਲ ਵਿਚਾਲੇ ਦੋ ਹਜ਼ਾਰ ਤੇਈ ਦੇ ਪਾਣੀ ਸਮਝੌਤੇ ਦਾ ਹਵਾਲਾ ਦਿੰਦਿਆਂ ਕਿਹਾ ਕਿ ਜਦੋਂ ਦਿੱਲੀ ਹਿਮਾਚਲ ਤੋਂ ਪਾਣੀ ਦੀ ਕੀਮਤ ਅਦਾ ਕਰ ਸਕਦੀ ਹੈ ਤਾਂ ਪੰਜਾਬ ਦਾ ਪਾਣੀ ਮੁਫਤ ਕਿਉਂ ਲੁੱਟਿਆ ਜਾ ਰਿਹਾ ਹੈ। ਉਹਨਾਂ ਮੰਗ ਕੀਤੀ ਹੈ ਕਿ ਜੋ ਵੀ ਹੁਣ ਤੱਕ ਪੰਜਾਬ ਦੇ ਪਾਣੀ ਦੀ ਪੂਰੀ ਸਮੀਖਿਆ ਕਰਕੇ ਕੀਮਤ ਵਸੂਲੀ ਜਾਵੇ। ਹਰਿਆਣਾ ਸਰਕਾਰ ਦੇ ਰਵੱਈਏ ਤੇ ਨਿਸ਼ਾਨਾ ਸਾਧਿਆ ਉਹਨਾਂ ਕਿਹਾ ਕਿ ਪੰਜਾਬ ਮੁਸ਼ਕਿਲ ਦੇ ਵਿੱਚ ਹੈ। ਹਰਿਆਣਾ ਨੇ ਭਾਖੜਾ ਰਾਹੀਂ ਪਾਣੀ ਦੇਣ ਤੋਂ ਇਨਕਾਰ ਕੀਤਾ, ਜਿਸ ਨਾਲ ਸਾਬਿਤ ਹੋ ਗਿਆ ਹੈ ਕਿ ਹੜ੍ਹ ਦੇ ਸੋਕੇ ਦਾ ਨੁਕਸਾਨ ਸਿਰਫ ਪੰਜਾਬ ਭੁਗਤ ਰਿਹਾ ਹੈ। ਉਹਨਾਂ ਕੇਂਦਰ ਤੇ ਸੂਬਾ ਸਰਕਾਰ ਤੇ ਚੁੱਪ ਸਾਧਨ ਦੇ ਵੀ ਦੋਸ਼ ਲਾਏ। ਉਹਨਾਂ ਕਿਹਾ ਕਿ ਅੱਜ ਤੱਕ ਰੁਪਇਆ ਵੀ ਰਾਹਤ ਪੈਕੇਜ ਤਹਿਤ ਜਾਰੀ ਨਹੀਂ ਕੀਤਾ ਗਿਆ, ਜੋ ਪੰਜਾਬੀਆਂ ਦੇ ਨਾਲ ਵੱਡੀ ਨਾਇਨਸਾਫੀ ਹੈ। GianiHarpreet ਸਿੰਘ ਨੇ ਦੌਰੇ ਦੌਰਾਨ ਅਕਾਲੀ ਦਲ ਵੱਲੋਂ ਚਲਾਏ ਜਾ ਰਹੇ ਰਾਹਤ ਕੈਂਪਾਂ ਦਾ ਵੀ ਨਿਰੀਖਣ ਕੀਤਾ ਅਤੇ ਵਰਕਰਾਂ ਨੂੰ ਹਰੇਕ ਤਰੀਕੇ ਨਾਲ ਲੋਕਾਂ ਦੀ ਮਦਦ ਦੇਣ ਦੀ ਹਦਾਇਤ ਦਿੱਤੀ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਇਸ ਸਮੇਂ ਕਾਫੀ ਸਥਿਤੀ ਗੰਭੀਰ ਹੈ, ਚਾਰੇ ਪਾਸੇ ਪਾਣੀ ਹੈ। ਹਾਲਾਂਕਿ ਕਿਹਾ ਜਾ ਰਿਹਾ ਕਿ ਮਨੁੱਖੀ ਹੜ੍ਹ ਹੈ, ਨਾ ਕਿ ਇਹ ਕੁਦਰਤੀ ਹੜ੍ਹ ਨੇ, ਕਿਉਂਕਿ ਲਗਾਤਾਰ ਪੰਜਾਬ ਸਰਕਾਰ ਤੇ ਵੱਖ-ਵੱਖ ਆਗੂ ਇਸੇ ਤਰ੍ਹਾਂ GianiHarpreet ਸਿੰਘ ਵੀ ਵਰਦੇ ਨਜ਼ਰ ਆਏ। ਕੀ ਕੁਝ ਕਿਹਾ ਉਹਨਾਂ ਨੇ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਕੋਈ ਮਦਦ ਨਹੀਂ ਪਹੁੰਚੀ ਜੀ ਹਲੇ ਤੱਕ ਇਹਨਾਂ ਨੂੰ।
ਅਸੀਂ ਤਾਂ ਆਪਣੇ ਭਰਾਵਾਂ ਦੇ ਨਾਲ ਦੁੱਖ ਮਨਾਉਣ ਵਾਸਤੇ ਆਏ ਹਾਂ, ਪਰ ਵਡਾਲੇ ਪਿੰਡ ਦੇ ਵਿੱਚ ਅਸੀਂ ਖੜ੍ਹੇ ਹਾਂ। ਬੜੇ ਮਾੜੇ ਹਾਲਾਤ ਹੈ, ਘਰਾਂ ਦੇ ਵਿੱਚ ਪਾਣੀ ਹੈ, ਪਰ ਖੁਸ਼ੀ ਇਸ ਗੱਲ ਦੀ ਹੈ ਕਿ ਆਮ ਲੋਕ ਜਿਹੜੇ ਪਿੰਡਾਂ ਦੇ ਨੇ ਉਹ ਬੜੀ ਵੱਡੀ ਸੇਵਾ ਕਰ ਰਹੇ ਹੈ। ਕੋਈ ਪਾਣੀ ਲਿਆ ਰਿਹਾ, ਕੋਈ ਰਾਸ਼ਨ ਲਿਆ ਰਿਹਾ, ਕੋਈ ਕੁਛ ਲਿਆ ਰਿਹਾ, ਕੋਈ ਕੁਛ ਲਿਆ ਰਿਹਾ। ਸਰਕਾਰ ਜਿਹੜੀ ਇੱਥੇ ਨਦਾਰਦ ਹੈ ਬਿਲਕੁਲ ਹੀ। ਇੱਕ ਚੀਜ਼ ਜਿਹੜੀ ਦੇਖੀ ਹੈ ਕਿ ਘਰਾਂ ਦੇ ਵਿੱਚ ਜਿਹੜੇ ਬੈਠੇ ਨੇ ਉਹਨਾਂ ਵਾਸਤੇ ਰਾਸ਼ਨ ਪਹੁੰਚਾਉਣਾ ਜਿਹੜਾ ਉਹ ਸੇਵਾ ਕਰਨ ਵਾਲਿਆਂ ਵਾਸਤੇ ਵੀ ਬਹੁਤ ਔਖਾ ਹੋਇਆ ਪਿਆ, ਕਿਉਂਕਿ ਪੰਜ ਪੰਜ ਛੇ ਛੇ ਫੁੱਟ ਪਾਣੀ ਦੇ ਵਿੱਚੋਂ ਦੀ ਵੜ ਕੇ ਜਿਹੜਾ ਉਹ ਜਾਣਾ ਪੈਂਦਾ ਹੈ। ਕੋਈ ਕਿਸ਼ਤੀ ਦਾ ਜਿਹੜਾ ਪ੍ਰਬੰਧ ਨਹੀਂ ਹੈ, ਔਰ ਇਹ ਜਿਹੜੇ ਕਿਸ਼ਤੀਆਂ ਬੇੜੀਆਂ ਦੇ ਪ੍ਰਬੰਧ ਹੈ ਸਰਕਾਰਾਂ ਹੀ ਕਰ ਸਕਦੀਆਂ, ਪਰ ਸਰਕਾਰਾਂ ਦੀ ਸ਼ਾਇਦ ਇੱਥੋਂ ਤੱਕ ਮੈਨੂੰ ਲੱਗਦਾ ਪਹੁੰਚ ਨਹੀਂ ਹੈ ਜਾਂ ਪਹੁੰਚ ਉਹ ਕਰਨਾ ਨਹੀਂ ਚਾਹੁੰਦੀਆਂ। ਤੇ ਮੇਰੀ ਇਹੋ ਅਪੀਲ ਹੈ ਕਿ ਇਹਨਾਂ ਲੋਕਾਂ ਦੀ ਸਾਰ ਜਿਹੜੀ ਆ ਲਈ ਜਾਵੇ।
ਜਿੱਦਾਂ ਜੀ ਉੱਨੀ ਸੌ ਅਠਾਸੀ 'ਚ ਵੀ ਹੜ੍ਹ ਆਏ, ਉਸ ਤੋਂ ਬਾਅਦ ਤੇਈ 'ਚ ਵੀ ਆਏ, ਸਰਕਾਰਾਂ ਨੂੰ ਕੀ ਅਪੀਲ ਕਰ- ਕਰਦੇ ਤੁਸੀਂ?
ਇਹ ਦੇਖੋ, ਕੁਦਰਤੀ ਆਫਤ ਤਾਂ ਹਰ ਦੁਨੀਆ ਦੇ ਦੇਸ਼ ਦੇ ਵਿੱਚ ਆਉਂਦੀ ਹੈ, ਸਟੇਟ ਦੇ ਵਿੱਚ ਆਉਂਦੀ ਹੈ, ਪਰ ਕੁਦਰਤੀ ਆਫਤ ਦੇ ਨਾਲ ਨਾਲ ਜਦੋਂ ਸਰਕਾਰਾਂ ਦੀ ਮਿਸਮੈਨੇਜਮੈਂਟ ਪਲੱਸ ਹੋ ਜਾਂਦੀ ਹੈ ਨਾ, ਉਦੋਂ ਇਸ ਤਰ੍ਹਾਂ ਦੀਆਂ ਜਿਹੜੀਆਂ ਕਰੋਪੀ ਵਾਲੀਆਂ ਕਾਰਵਾਈਆਂ ਦੇ ਵਿੱਚ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ ਜੀ। ਤੇ ਇੱਥੇ ਕਿਤੇ ਨਾ ਕਿਤੇ ਸਰਕਾਰ ਦੀ ਮਿਸਮੈਨੇਜਮੈਂਟ ਜਿਹੜੀ ਹੈ ਉਹ ਵੀ ਸਾਨੂੰ ਨਜ਼ਰ ਆਉਂਦੀ ਹੈ, ਜਿਹੜੀ ਇਹ ਸਥਿਤੀ ਬਣੀ ਹੈ ਉਹਦੇ ਲਈ ਜ਼ਿੰਮੇਵਾਰ ਹੈ। ਇਹ ਸਰਕਾਰਾਂ ਨੂੰ ਚਾਹੀਦਾ ਹੈ ਕਿ ਜਦੋਂ ਪਤਾ ਹੈ ਕਿ ਜਿਹੜਾ ਪਹਾੜਾਂ ਦੇ ਵਿੱਚ ਬਾਰਿਸ਼ਾਂ ਬਹੁਤ ਜ਼ਿਆਦਾ ਹੁੰਦੀਆਂ ਜਾਂ ਪਿਛਲੇ ਕਈ ਸਾਲਾਂ ਤੋਂ ਬੱਦਲ ਫਟਣ ਦੀਆਂ ਜਿਹੜੀਆਂ ਗਤੀਵਿਧੀਆਂ ਬਹੁਤ ਵੱਧ ਗਈਆਂ, ਤੇ ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਉਹ ਹੜ੍ਹਾਂ ਦੀ ਰੋਕਥਾਮ ਲਈ ਪੁਖਤਾ ਪ੍ਰਬੰਧ ਕਰੇ। ਡੈਮ ਜਿਹੜੇ ਨੇ ਬਣੇ ਨੇ, ਇਹ ਹੜ੍ਹਾਂ ਦਾ ਕਾਰਨ ਬਣਦੇ ਨੇ, ਤੇ ਚਲੋ ਸਿੰਚਾਈ ਦਾ ਵੀ ਜਿਹੜਾ ਹੈ ਇਹ ਕਾਰਨ ਕਾਰਨ ਬਣਦੇ ਨੇ, ਪਰ ਜਦੋਂ ਸਿੰਚਾਈ ਲਈ ਪਾਣੀ ਦੀ ਪੰਜਾਬ ਨੂੰ ਲੋੜ ਹੁੰਦੀ ਹੈ ਉਦੋਂ ਪੰਜਾਬ ਦਾ ਹਿੱਸਾ ਜਿਹੜਾ ਹੈਗਾ ਉਹ ਛੋਟਾ ਦੱਸਿਆ ਜਾਂਦਾ ਹੈ। ਤੇ ਜਦੋਂ ਰਿਪੇਰੀਅਨ ਰਾਜ ਹੈ ਪੰਜਾਬ ਤੇ, ਜਦੋਂ ਹੜ੍ਹਾਂ ਦੀ ਮਾਰ ਚੱਲਦਾ ਤੇ ਉਦੋਂ ਫਿਰ ਸਾਰੇ ਦੂਜੇ ਸੂਬੇ ਜਿਹੜੇ ਆ ਉਹ ਪਾਣੀ ਲੈਣੋਂ ਜਿਹੜਾ ਹੈ ਉਹ ਜਵਾਬ ਦੇ ਦਿੰਦੇ ਆ, ਹੱਥ ਖੜੇ ਕਰ ਦਿੰਦੇ ਆ। ਤੇ ਮੈਂ ਸਮਝਦਾ ਪੰਜਾਬ ਨਾਲ ਇੱਕ ਵਿਤਕਰਾ ਬਹੁਤ ਵੱਡਾ ਧੱਕਾ ਹੈ।
ਜਿਸ ਤਰ੍ਹਾਂ ਹੀ ਦੂਸਰੀਆਂ ਦੂਸਰੀਆਂ ਸੰਸਥਾਵਾਂ ਮਦਦ ਕਰ ਰਹੀਆਂ, ਤੁਹਾਡੇ ਵੱਲੋਂ ਕੋਈ ਅਕਾਲੀ ਦਲ ਵੱਲੋਂ ਕੋਈ ਮਦਦ ਕੀਤੀ ਗਈ ਇਹਨਾਂ ਦੀ ਕੋਈ?
ਬਿਲਕੁਲ ਜੀ, ਅਸੀਂ ਕੁਛ ਰਾਹਤ ਸਮੱਗਰੀ ਜਿਹੜੀ ਉਹ ਲੈ ਕੇ ਵੀ ਆਏ ਸੀ, ਦਿੱਤੀ ਹੈ, ਪਰ ਅਸੀਂ ਕੌਣ ਹੈ ਦੇਣ ਵਾਲੇ? ਪਰਮਾਤਮਾ ਸਭ ਕੁਝ ਕਰਨ ਵਾਲਾ ਜੀ, ਵਾਹਿਗੁਰੂ ਹੈ। ਅਕਾਲ ਪੁਰਖ ਤੋਂ ਬਿਨਾਂ ਮੈਨੂੰ ਨਹੀਂ ਲੱਗਦਾ ਕਿ ਸਿੱਖ ਦਾ ਕੋਈ ਵਾਲੀ ਹੈਗਾ ਜੀ।